ਸ਼੍ਰੀ ਅਕਾਲ ਜੀ, ਮੈਂ ਹਾਂ ਜੋਤੀ ਬਹਿਲ ਤੇ ਤੁਹਾਡੇ ਲਈ ਲੈ ਕੇ ਆਇਆ ਹਾਂ ਮੌਸਮ ਦਾ ਹਾਲ। ਬਦਲਦੇ ਮੌਸਮ ਨੇ ਸਾਰੇ ਸ਼ਹਿਰ ਵਾਸੀਆਂ ਨੂੰ ਭੰਬਲ ਭੂਸਿਆਂ ਦੇ ਵਿੱਚ ਪਾਇਆ ਹੋਇਆ ਹੈ। ਇਸ ਵਾਰ ਦਾ ਤਾਪਮਾਨ ਜਿਹੜਾ ਹੈ ਪਹਿਲੇ ਨਾਲੋਂ ਚਾਰ ਡਿਗਰੀ ਥ- ਉੱਪਰ ਜਾ ਰਿਹਾ ਹੈ, ਯਾਨੀ ਕਿ ਇਸ ਵੇਲੇ ਤਾਪਮਾਨ ਵੀਹ ਡਿਗਰੀ ਸੈਲਸੀਅਸ ਹੈ, ਮਤਲਬ ਧੁੱਪ ਦੇ ਵਿੱਚ ਵੀ ਗਰਮੀ ਦਾ ਅਹਿਸਾਸ ਹੋ ਰਿਹਾ ਹੈ, ਜਦਕਿ ਜਨਵਰੀ ਦਾ ਮਹੀਨਾ ਅ,
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਅਸੀਂ ਠੰਡ ਦਾ ਨਿੱਘ ਮਾਣਦੇ ਸੀਗੇ। ਸੇ ਇਹ ਸਭ ਕੁਝ ਗਲੋਬਲ ਵਾਰਮਿੰਗ ਦੇ ਚਲਦੇ ਹੋਇਆ ਹੈ। ਪਿਛਲੇ ਚਾਰ ਪੰਜ ਦਿਨਾਂ ਤੋਂ ਕੜਕਦੀ ਧੁੱਪ ਨਿਕਲਦੀ ਪਈ ਹੈ ਔਰ ਕੜਕਦੀ ਧੁੱਪ ਕਾਰਨ ਅਸੀਂ ਧੁੱਪੇ ਬੈਠਣਾ ਪਸੰਦ ਵੀ ਨਹੀਂ ਕਰ ਰਹੇ। ਕੁਝ ਸਮੇਂ ਪਹਿਲੇ ਇਹ ਹੁੰਦਾ ਸੀਗਾ ਕਿ ਅਸੀਂ ਅ, ਸਰਦੀ ਦੇ ਵਿੱਚ ਧੁੱਪ ਦਾ ਆਸਰਾ ਲੈਂਦੇ ਸੀਗੇ, ਪਰ ਹੁਣ ਜੇ ਧੁੱਪੇ ਸਾਨੂੰ ਖਲੋਣਾ ਪੈ ਜਾਏ ਜਾਂ ਬੈਠਣਾ ਪੈ ਜਾਏ ਤੇ ਉਹ ਵੀ ਮੁਸ਼ਕਲ ਹੈ। ਤਸਵੀਰਾਂ ਅਸੀਂ ਤੁਹਾਨੂੰ ਕੰਪਨੀ ਗਾਰਡਨ ਦੀਆਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਪਾਰਕ ਦੇ ਵਿੱਚ ਲੋਕ ਘੁੰਮਣ ਲਈ ਪਹੁੰਚਦੇ ਨੇ, ਉਹ ਵੀ ਹੁਣ ਛਾਵੇਂ ਬੈਠੇ ਹੋਏ ਨੇ, ਯਾਨੀ ਛਾਂ ਮਤਲਬ ਗਰਮ ਸਰਦੀ ਦੇ ਵਿੱਚ ਨਹੀਂ, ਅ, ਸਰਦੀ ਦੇ ਧੁੱਪ 'ਚ ਨਹੀਂ ਬੈਠੇ ਹੋਏ, ਗਰਮੀ ਲੱਗਦੀ ਹੈ ਧੁੱਪੇ, ਹੁਣ ਛਾਵਾਂ ਦੇ ਵਿੱਚ, ਛਾਂ ਦੇ ਵਿੱਚ ਜਾ ਕੇ ਬੈਠੇ ਹੋਏ ਨੇ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ। ਇਹ ਸਿਰਫ ਗਲੋਬਲ ਵਾਰਮਿੰਗ ਦੇ ਚਲਦਿਆਂ ਅ, ਸਭ ਕੁਝ ਹੋ ਰਿਹਾ ਹੈ ਕਿ ਜਨਵਰੀ ਦੇ ਮਹੀਨੇ ਫਿਲਹਾਲ ਅਸੀਂ ਠੰਡਕ ਦਾ ਅਹਿਸਾਸ ਸਾਨੂੰ ਹੁੰਦਾ ਹੈ। ਬਸੰਤ ਦੀ ਰੁੱਤ ਜਦੋਂ ਆਉਂਦੀ ਹੈ, ਮਤਲਬ ਦੋ ਤਰੀਕ ਨੂੰ ਜਦੋਂ ਬਸੰਤ ਹੈ ਫੈਬਰੂਅਰੀ ਦੇ ਮਹੀਨੇ, ਬਸੰਤ ਤੋਂ ਬਾਅਦ ਥੋੜਾ ਥੋੜਾ ਸਾਨੂੰ ਮਹਿਸੂਸ ਹੁੰਦਾ ਹੈ ਕਿ ਸਰਦੀ ਚਲੇ ਗਈ ਹੈ। ਪਰ ਇਸ ਵਾਰ ਸ- ਜਨਵਰੀ ਦੇ ਵੀਹ ਬਾਈ ਤਰੀਕ ਨੂੰ ਵੀ ਤੁਸੀਂ ਦੇਖ ਸਕਦੇ ਹੋ ਕਿ ਕੜਾਕੇ ਦੀ ਧੁੱਪ ਨਿਕਲੀ ਹੋਈ ਹੈ, ਜਿਹਦੇ ਕਰਕੇ ਸਾਨੂੰ ਇਹਦਾ ਗਰਮੀ ਦਾ ਅਹਿਸਾਸ ਹੋ ਰਿਹਾ ਹੈ। ਜ਼ਰੂਰ ਹੈ ਕਿ ਸਵੇਰੇ ਔਰ ਸ਼ਾਮ ਦੇ ਸਮੇਂ ਸਾਨੂੰ ਧੁੱਪ ਦਾ ਅ, ਸਰਦੀ ਦਾ ਅਹਿਸਾਸ ਜ਼ਰੂਰ ਹੁੰਦਾ ਹੈ, ਇਸ ਕਰਕੇ ਸਾਨੂੰ ਗਰਮ ਕੱਪੜੇ ਜ਼ਰੂਰ ਪਾਣੇ ਪੈਂਦੇ ਨੇ, ਮਗਰ ਹੁਣ ਜਿਹੜਾ ਦੁਪਹਿਰ ਦਾ ਸਮੇਂ ਹੈ, ਧੁੱਪੇ ਖਲੋਣਾ ਬੈਠਣਾ ਬਹੁਤ ਮੁਸ਼ਕਲ ਹੈ, ਆਮ ਲੋਕਾਂ ਲਈ ਵੀ ਬਹੁਤ ਮੁਸ਼ਕਲ ਹੈ। ਗੱਲ ਵੀ ਕਰਾਂਗੇ ਅਸੀਂ ਇਸ ਬਾਰੇ। ਸਰ, ਥੋੜਾ ਜਿਹਾ ਸਰਦੀ ਗਰਮੀ 'ਚ ਥੋੜਾ ਜਿਹਾ ਫਰਕ ਪੈ ਗਿਆ, ਮੌਸਮ ਚੇਂਜ ਹੋ ਗਿਆ। ਹੁਣ ਤੁਸੀਂ ਵੀ ਅੱਗੇ ਧੁੱਪੇ ਬਹਿੰਦੇ ਸੀਗੇ, ਆ ਦੋ ਚਾਰ ਦਿਨਾਂ ਦੇ ਵਿੱਚ ਹੀ ਅਸੀਂ ਅ, ਛਾਵੇਂ ਬਹਿਣਾ ਸ਼ੁਰੂ ਹੋ ਗਏ ਹਾਂ।
ਮੌਸਮ ਜਿਹੜਾ ਬਸੰਤ ਤੋਂ ਬਾਅਦ ਚ ਆਉਣਾ ਸੀ, ਉਹ ਬਸੰਤ ਤੋਂ ਪਹਿਲਾਂ ਆ ਗਿਆ ਹੈ। ਆ ਵੇਖਿਆ ਤੁਸੀਂ ਕੱਲ ਕੱਲ ਦੀ ਧੁੱਪ ਕਿੰਨੀ ਸੀ,
ਹੂੰ ਜੀ,
ਅੱਜ ਦੀ ਵੀ ਵੇਖੋ ਹੁਣ ਕਿੰਨਾ ਟਾਈਮ ਹੈ, ਦਸ ਸਾਢੇ ਦਸ ਗਿਆਰਾਂ ਵਜੇ ਹਲੇ ਤੇ ਕਿੰਨੀ ਧੁੱਪ ਹੋ ਗਈ ਆ ਹੁਣ।
ਹੂੰ ਹੂੰ ਓਕੇ, ਗਲੋਬਲ ਵਾਰਮਿੰਗ ਕਿ ਸਾਡਾ ਮੌਸਮ ਚੇਂਜ ਹੁੰਦਾ ਜਾ ਰਿਹਾ ਹੈ। ਜਿਸ ਤਰ੍ਹਾਂ ਅਨੁਮਾਨ ਸੀਗਾ ਕਿ ਇਹਨਾਂ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਥੋੜੀ ਜਿਹੀ ਹੁੰਦੀ ਹੈ ਤੇ ਬ- ਅ, ਸਰਦੀ ਚਲੇ ਜਾਂਦੀ ਹੈ, ਪਰ ਇਸ ਵਾਰ ਧੁੱਪ- ਮੈਨੂੰ ਨਹੀਂ ਲੱਗਦਾ ਸ਼ਾਇਦ ਬਾਰਿਸ਼ ਹੋਵੇ, ਕਿਉਂਕਿ ਅ, ਮੌਸਮ ਵਿਭਾਗ ਮੁਤਾਬਿਕ ਇੱਕ ਹਫ਼ਤਾ ਤੱਕ ਐਸੇ ਤਰ੍ਹਾਂ ਹੀ ਧੁੱਪ ਹੈਗੀ ਹੈ। ਸ- ਬਿਲਕੁਲ ਆਸਮਾਨ ਖਿੜਿਆ ਹੋਇਆ ਹੈ, ਸੂਰਜ ਚੜ੍ਹਿਆ ਹੋਇਆ ਹੈ।
ਹੁਣ ਜੇ ਹਿਸਾਬ ਨਾਲ ਅੱਜ ਤੇ ਕੱਲ ਧੁੱਪ ਲੱਗੀ ਆ, ਮੈਨੂੰ ਨਹੀਂ ਲੱਗਦਾ ਵੀ ਆ ਅੱਗੇ ਬਹੁਤ ਜ਼ਿਆਦਾ ਠੰਡ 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 ਹੋਏਗੀ।
ਗਰ- ਸਰਦੀ ਦਾ। ਹੂੰ ਹੂੰ
ਇਹ ਤੇ ਫ- ਫ- ਫਰਵਰੀ ਦੇ ਵਿੱਚ ਹੀ ਗਰਮੀ ਆ ਜਾਣੀ ਆ ਇੱਕ ਹਿਸਾਬ ਨਾਲ ਦੇਖਿਆ ਜਾਵੇ ਤੇ।
ਹੂੰ ਹੂੰ ਤਾਂ ਮਤਲਬ ਇਹ ਸਾਨੂੰ ਥੋੜਾ ਜਿਹਾ ਚਿੰਤਾ ਦਾ ਵਿਸ਼ਾ ਹੈ।
ਹਾਂ, ਚਿੰਤਾ ਦਾ ਵਿਸ਼ੇ, ਬਿਲਕੁਲ ਚਿੰਤਾ ਦਾ ਵਿਸ਼ੇ। ਕਿੱਥੇ ਤੁਹਾਨੂੰ ਪਤਾ ਹੋਲੀਆਂ ਤੱਕ ਠੰਡ ਹੁੰਦੀ ਆ, ਸ਼ਿਵਰਾਤਰੀ ਤੋਂ ਬਾਅਦ ਚ ਇਹ ਜਿਹੜੇ ਕਿ ਕੱਪੜੇ ਲਾਹਦੇ ਆ, ਤੇ ਆਹ ਵੇਖੋ ਅੱਜ ਦੋ ਹੀ ਕੱਪੜੇ ਸਿਰਫ ਪਾਏ ਹੋਏ ਨੇ।
ਹੂੰ ਬਿਲਕੁਲ। ਸੋ
ਇੰਨੀ ਮਤਲਬ ਕਿ ਮੌਸਮ ਚੇਂਜ ਹੋ ਗਿਆ ਹੈ।
ਸੋ ਮੌਸਮ ਚੇਂਜ ਹੋ ਗਿਆ, ਗਲੋਬਲ ਵਾਰਮਿੰਗ ਦੇ ਚਲਦੇ ਮੌਸਮ 'ਚ ਕਾਫੀ ਬਦਲਾਅ ਆ ਗਿਆ ਹੈ। ਅਮ, ਪਿਛਲੇ ਚਾਰ ਦਿਨਾਂ ਤੋਂ ਨਿਕਲ ਰਹੀ ਕੜੀ ਧੁੱਪ ਨੇ ਸ- ਸ਼ਹਿਰ ਵਾਸੀਆਂ ਨੂੰ ਭੰਬਲ ਭੂਸੇ 'ਚ ਪਾ ਦਿੱਤਾ ਹੈ। ਸਵੇਰ ਔਰ ਸ਼ਾਮ ਦੇ ਸਮੇਂ ਜ਼ਰੂਰ ਸਰਦੀ ਹੁੰਦੀ ਹੈ ਕਿਉਂਕਿ ਅ, ਅਸੀਂ ਉਹਦਾ ਅ, ਨਿੱਘ ਮਾਣਦੇ ਹਾਂ, ਮਗਰ ਟੈਂਪਰੇਚਰ ਜਿਹੜਾ ਹੈ ਪਾਰਾ ਵੀਹ ਬਾਈ ਦੇ ਕੋਲ ਕੋਲ ਚਲਾ ਗਿਆ। That means ਕਿ ਅ, ਜਨਵਰੀ ਦੇ ਮਹੀਨੇ ਹੀ ਗਰਮੀ ਦਾ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਹੈ। ਸੋ ਤਸਵੀਰਾਂ ਤੁਹਾਨੂੰ ਕੰਪਨੀ ਗਾਰਡਨ 'ਚ ਦਿਖਾ ਰਹੇ ਹਾਂ। ਅ, ਲੋਕ ਐਕਸਰਸਾਈਜ਼ ਕਰਦੇ ਪਏ ਨੇ, ਜਿਹੜੇ ਜਿਮ ਲੱਗੇ ਹੋਏ ਨੇ ਉਹਨਾਂ ਦੇ ਵਿੱਚ ਬੈਠੇ ਨੇ, ਮਗਰ ਜਿਹੜਾ ਗਰਮੀ ਇਸ ਕਦਰ ਹੈ ਕਿ ਉਹਨਾਂ ਨੇ ਆਪਣੀਆਂ ਜੈਕਟਸ ਜਿਹੜੀਆਂ ਨੇ ਹੁਣ ਲਗਭਗ ਉਤਾਰ ਦਿੱਤੀਆਂ ਨੇ, ਕਿਉਂਕਿ ਸਰਦੀ ਦਾ ਸਮੇਂ ਅ, ਸਵੇਰ ਦਾ ਸਮੇਂ ਹੈ, ਸਵੇਰ ਦੇ ਸਮੇਂ ਐਕਸਰਸਾਈਜ਼ ਕਰਦੇ ਪਏ ਨੇ। ਅ, ਅਸੀਂ ਗੱਲ ਵੀ ਕਰਨੇ ਆ ਇਹਨਾਂ ਦੇ ਨਾਲ, ਕਿਉਂਕਿ ਮੌਸਮ ਦੇ ਵਿੱਚ ਬਦਲਾਵ ਆਇਆ ਹੈ, ਸਿਰਫ ਤੇ ਸਿਰਫ ਗਲੋਬਲ ਵਾਰਮਿੰਗ ਇਸ ਨੂੰ ਕਿਹਾ ਜਾਂਦਾ। ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਅਸੀਂ ਜੇ ਸਾਨੂੰ ਵੀ ਸਰਦੀ ਦੇ ਸਮੇਂ ਇਸ ਵੇਲੇ ਧੁੱਪੇ ਖਲੋਣਾ ਪਵੇ ਤੇ ਬਹੁਤ ਮੁਸ਼ਕਲ ਜਿਹੀ ਹੁੰਦੀ ਹੈ। ਸੋ ਸ- ਇਸ ਵੇਲੇ ਐਕਸਰਸਾਈਜ਼ ਕਰ ਰਹੇ ਨੇ ਲੋਕ, ਮਗਰ ਗੱਲ ਕਰ ਰਹੇ ਹਾਂ। ਸਰ, ਮੌਸਮ ਵਿੱਚ ਯਕਦਮ ਬਦਲਾਵ ਹੈ, ਪਿਛਲੇ ਤਿੰਨ ਦਿਨਾਂ ਤੋਂ ਧੁੱਪ ਨੇ ਸਾਨੂੰ ਗਰਮੀ ਦਾ ਅਹਿਸਾਸ ਕਰਾਤਾ ਹੈ।
ਹਾਂਜੀ, ਇਹ ਬਿਲਕੁਲ ਗੱਲ ਠੀਕ ਹੈ ਤੁਹਾਡੀ। ਇੱਦਾਂ ਦੀਆਂ ਧੁੱਪਾਂ ਲੱਗਣਗੀਆਂ ਤੇ ਮੌਸਮ ਜਿਹੜਾ ਨਾ ਚੇਂਜ ਹੋ ਜਾਏਗਾ।
ਪਰ ਸਮੇਂ ਤੋਂ ਪਹਿਲੇ ਹੀ ਅ, ਸਾਨੂੰ ਸ- ਗਰਮੀ ਦਾ ਬਸ- ਅਹਿਸਾਸ ਹੋਣਾ ਸ਼ੁਰੂ ਹੋ ਗਿਆ। ਇਹਦਾ ਮਤਲਬ ਗਰਮੀ ਤਾਂ ਸਾਨੂੰ ਬਹੁਤ ਤੰਗ ਕਰੇਗੀ ਅੱਗੋਂ।
ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ, ਨਹੀਂ ਤੰਗ ਕਰੇਗੀ, ਇਹ ਕੁਦਰਤ ਦਾ ਕਰਿਸ਼ਮਾ ਹੈ।
ਹੂੰ ਹੂੰ ਮਗਰ ਆਉਣ ਵਾਲੇ ਦਿਨ ਜਿਹੜੇ ਹੈਗੇ ਨੇ, ਅਗਲਾ ਮੌਸਮ ਵਿਭਾਗ ਅਗਲੇ ਹਫਤੇ ਦੀ ਪ੍ਰੈਡਿਕਸ਼ਨ ਕਰਦਾ ਕਿ ਧੁੱਪ ਹੀ ਨਿਕਲੀ ਰਹੇਗੀ। ਅੰਮ੍ਰਿਤਸਰ ਦੀ ਗੱਲ ਕਰ ਰਿਹਾ, ਤੇ ਜੇ ਧੁੱਪ ਹੀ ਨਿਕਲੀ ਰਹੀ ਤੇ ਜਿਸ ਤਰ੍ਹਾਂ ਹੁਣ ਗਰਮੀ ਹੈ ਤੇ ਸਾਡੇ ਸਵੈਟਰ ਸੂਟਰ ਵੀ ਉਤਰ ਜਾਣਗੇ।
ਹਾਂ, ਇਹ ਬਿਲਕੁਲ ਗੱਲ ਠੀਕ ਹੈ, ਉਤਰ ਜਾਣਗੇ ਸਵੈਟਰ ਜੇ ਇੱਦਾਂ ਦੀ ਧੁੱਪ ਲੱਗਦੀ ਰਹੀ ਤੇ।
ਚਿੰਤਾ ਦਾ ਚਿੰਤਾ ਦਾ ਵਿਸ਼ੇ ਆ, ਚਿੰਤਾ ਦਾ ਵਿਸ਼ਾ ਜ਼ਰੂਰ ਹੈ ਸਾਡੇ ਲਈ ਕਿ ਮੌਸਮ 'ਚ ਇਸ ਤਰ੍ਹਾਂ ਦੀ ਚੇਂਜਸ ਆ ਰਹੀ ਹੈ। ਸਰ, ਤੁਸੀਂ ਥੋੜਾ ਜਿਹਾ ਦੱਸੋਗੇ ਕਿ ਓਕੇ ਓਕੇ ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਤੁਸੀਂ ਬੜੇ ਆਰਾਮ ਦੇ ਨਾਲ ਇੱਥੇ ਪਾਰਕ ਦੇ ਵਿੱਚ ਲੋਕ ਗਾਣੇ ਵੀ ਗਾ ਕੇ ਆਪਣੇ ਆਪ ਨੂੰ ਆਨੰਦਿਤ ਮਹਿਸੂਸ ਕਰ ਰਹੇ ਨੇ, ਮਗਰ ਸਰਦੀ ਦਾ ਅਹਿਸਾਸ ਜਿਹੜਾ ਸੀ ਉਹ ਘਟ ਗਿਆ।